ਸਫਰਨਾਮਾ ਦੇਖਣ ਵਾਲਿਆਂ ਨੂੰ। ਤੇ ਬਈ ਅੱਜ ਅਸੀਂ ਆਏ ਹੋਏ ਹਾਂ ਹਮਨ ਸਿਟੀ ਵਿੱਚ, ਖਰੜ ਦਾ ਏਰੀਆ, ਮੰਡੇਰ ਨਗਰ ਮੰਡੇਰ ਨਗਰ ਦੇ ਲਾਗੇ ਪੈ ਜਾਂਦਾ। ਤੇ ਨੀਚੇ ਦੀ ਸੀਵਰੇਜ ਦੀ ਪਟਾਈ ਸ਼ੁਰੂ ਕਰ ਰਹੀ ਅੱਜ ਆਪਾਂ ਨੇ। ਨੀਚੇ ਕੋਠੀ ਦੇ ਵਿੱਚ ਆਪਾਂ ਸੀਵਰੇਜ ਦਾ ਕੰਮ ਸ਼ੁਰੂ ਕਰਿਆ ਅੱਜ। ਤੇ ਉੱਪਰ ਦੀ ਵੀ ਚਣਾਈ ਚੱਲੀ ਜਾਂਦੀ, ਉੱਪਰ ਵੀ ਬਣਨਾ ਪੋਰਸ਼ਨ, ਤੇ ਉਹ ਇੱਟਾਂ ਕਰਕੇ ਕੰਮ ਬੰਦ ਹੈ ਹਜੇ। ਤੇ ਬਈ ਸਵਾਗਤ ਕਰਦੇ ਹਾਂ ਅੱਜ ਤੁਹਾਡਾ ਨਵੇਂ ਬਲੌਗ ਵਿੱਚ। ਨੀਚੇ ਦਾ ਆਪਾਂ ਅੱਜ ਸ਼ੁਰੂ ਕਰਿਆ ਕੰਮ ਇੱਥੇ, ਤੇ ਪੂਰੀ ਅੱਜ ਬਈ ਆਪਣਾ ਟਾਰਗੇਟ ਮੇਨ ਲਾਈਨ ਕੱਢਣੇ ਦਾ ਹੋਊਗਾ। ਮੇਨ ਲਾਈਨ ਦੀ ਪਟਾਈ ਹੋ ਰਹੀ ਹੈ ਤੇ ਪਿੱਛੇ ਤੇ ਲੈ ਕੇ ਐਂਡ ਤੱਕ ਆਪਾਂ ਪਟਾਈ ਕਰੂੰਗੇ ਅੱਜ। ਅੱਗੇ ਫਰੰਟ ਦੇ ਵਿਹੜੇ ਤੱਕ ਲਾਈਨ ਕੱਢੂਗੇ ਅੱਜ। ਤਾਂ ਬਾਬੂ ਆਹੀ ਪਟਾਈ ਹੋਣੀ ਮੈਨੂੰ ਲੱਗਦਾ ਆਪਾਂ ਨੇ, ਹਨਾ। ਮਿੱਟੀ ਬਾਈ ਇੱਥੇ ਚਿੱਕਣੀ ਜੀ ਆ, ਮਿਕਸ ਜੀ ਆ, ਰੇਸਲੀ ਜੀ, ਤੇ ਪਾਣੀ ਛੱਡਣੇ ਛੱਡੇ ਹੋਣ ਕਰਕੇ ਕਹੀ ਨਾਲ ਚਿਪਕੀ ਜਾਂਦੀ ਹੈ ਮਿੱਟੀ। ਟੱਕ ਭਰਦੇ ਜਦ ਪੂਰਾ ਤਾਂ ਚਿਪਕ ਜਾਂਦੀ ਨਾਲ ਮਿੱਟੀ। ਇਹ ਪਿੱਛੇ ਬਾਈ ਵਿਹੜੇ ਵਿੱਚ ਖੱਡਾ ਮਾਰ ਕੇ ਇੱਥੇ ਲਾਈਨ ਕੱਢੂਗੇ ਆਪਾਂ। ਤੇ ਪਿੱਛੇ ਆਹ ਪੈਪ ਖੜ੍ਹੇ ਆ ਆਪਣੇ ਉੱਪਰ ਦੀ ਪ੍ਰਵੀਨ ਜਿਹੜੀ ਪਾਈ ਹੋਈ ਹੈ, ਉੱਪਰ ਬਾਥਰੂਮ ਬਣਨੇ ਆ ਬਾਬੂ ਜੀ ਕਹਿੰਦੇ। ਤੇ ਉੱਪਰ ਵੀ ਚਣਾਈ ਸ਼ੁਰੂ ਕਰਤੀ ਤੀ, ਉਹ ਵਿੱਚ ਵਿਚਾਲੇ ਹੀ ਰੁਕਿਆ ਹੋਇਆ ਕੰਮ ਉਹ, ਤੁਹਾਨੂੰ ਪਤਾ ਹੀ ਇੱਟਾਂ ਕਰਕੇ, ਇੱਟਾਂ ਹੈ ਨਹੀਂ ਤੀਆਂ, ਤਾਂ ਕਰਕੇ ਥੱਲੇ ਪਲਾਸਟਰ ਆ, ਪਿੱਛੇ ਵਿਹੜੇ ਦਾ ਪਲਾਸਟਰ ਰਹਿੰਦਾ, ਬਾਕੀ ਦਾ ਪਲਾਸਟਰ ਤਕਰੀਬਨ ਸਾਰਾ ਹੋਇਆ ਹੋਇਆ ਏ। ਤੇ ਤਾਂ ਕਰਕੇ ਆਪਾਂ ਅੱਜ ਬਾਈ ਕੰਮ ਸ਼ੁਰੂ ਕਰਿਆ ਏ। ਕੱਲ੍ਹ ਦਾ ਕੱਲ੍ਹ ਦਾ ਸ਼ੁਰੂ, ਕੱਲ੍ਹ ਥੋੜ੍ਹਾ ਜਿਹਾ ਹੋਰ ਪਾਸੇ ਚਲੇ ਗਏ ਤੇ ਕੰਮ ਕਰਨ, ਆਪਾਂ ਅੱਜ ਆਏ ਹਾਂ ਬਾਈ, ਅੱਜ ਸ਼ੁਰੂ ਕਰਿਆ ਕੰਮ। ਤੇ ਅੱਜ ਆਪਣਾ ਟਾਰਗੇਟ ਮੇਨ ਲਾਈਨ ਦੀ ਪਟਾਈ ਕਰਨੇ ਦਾ ਹੀ ਹੈ। ਗੈਂਤੀ ਦੀ ਲੋੜ ਨਹੀਂ ਹੈ ਬਾਬੂ,
और ऊपर मसाला डली थी ना,
ਉੱਪਰ ਉੱਪਰ ਮਸਾਲਾ ਤਾਂ ਠੀਕ ਹੈ। ਥੱਲੇ ਮਿੱਟੀ ਆ ਵੀ ਗਿੱਲੀ ਹੈ ਕਿ?
हाँ, प्लास्टर हुआ तो है यार साहब।
ਠੀਕ ਹੈ, ਠੀਕ ਹੈ। ਚਾਹ ਲਿਆ ਦੋ ਕੱਪ ਬਣਾ ਕੇ, ਅੱਜ ਥੱਕ ਗਿਆ ਸਰੀਰ ਆਪਣਾ।
बना के।
ਪਟਾਈ ਦਾ ਕੰਮ ਚੱਲੀ ਜਾਂਦਾ ਆਪਣਾ ਭਾਈ, ਤੇ ਮੇਨ ਲਾਈਨ ਦੀ ਪਟਾਈ ਹੋਈ ਜਾਂਦੀ ਹੈ। ਅੰਦਰਲੇ ਪਾਸੇ ਮਿੱਟੀ ਸਾਰੀ ਗਿੱਲੀ ਹੋਈ ਵੀ ਤੀ, ਕਿਉਂਕਿ ਪਲਾਸਟਰ ਵਾਲਾ ਪਾਣੀ ਸਾਰਾ ਜਿਹੜਾ ਤਰਾਈ ਤੁਰੀ ਕਰੀ ਅੰਦਰ ਮਿੱਟੀ 'ਚ ਵੜਿਆ ਹੋਇਆ, ਤੇ ਮਿੱਟੀ ਬੈਠੀ ਵੀ ਹੋਈ ਆ, ਤੇ ਮਿੱਟੀ ਗਿੱਲੀ ਹੋ ਗਈ ਤੀ। ਤੇ ਬਈ ਬਾਹਰਲੇ ਪਾਸੇ ਪਟਾਈ ਹੋਈ ਹੈ, ਸੌਖੀ ਹੋਈ ਹੈ, ਪਰ ਇੱਥੇ ਵੀ ਇੱਕ ਹੋਰ ਪੰਗਾ ਆ ਗਿਆ ਸਾਨੂੰ। ਪੰਗਾ ਪਿਆ ਇੱਥੇ ਮਿੱਟੀ ਪਟਾਈ ਕਰਨ ਲੱਗੇ, ਇੱਥੇ ਮਿੱਟੀ ਰੇਸਲੀ ਜੀ ਆ ਗਈ ਤੀ, ਉਹਦੇ ਕਰਕੇ ਬਈ ਇੱਧਰ ਦੇ ਪਹਿਲਾਂ ਆਪਾਂ ਨੇ ਸਾਈਡ ਸਾਈਡ 'ਤੇ ਮਿੱਟੀ ਚੱਕੀ ਨਹੀਂ ਤੀ, ਉਹ ਢਾਂਗ ਸਾਰੀ ਵਿੱਚ ਗਿਰ ਗਈ ਆ ਕੇ, ਤਾਂ ਕਰਕੇ ਇੱਥੇ ਪਟਾਈ ਚੌੜੀ ਹੋ ਗਈ ਥੋੜ੍ਹੀ ਜਿਹੀ। ਤੇ ਬਈ ਇੱਥੇ ਪਟਾਈ ਹੁਣ ਆਪਾਂ ਕਰ ਰਹੇ ਹਾਂ। ਟਾਈਮ ਇਸ ਟਾਈਮ ਹੋ ਗਿਆ ਸਾਢੇ ਤਿੰਨ ਵੱਜ ਗਏ, ਦੋ ਢਾਈ ਵਜੇ ਲੱਗੇ ਤੇ ਇਹਨੂੰ ਪਟਾਈ ਨੂੰ ਕਰਨ ਅਸੀਂ।
ਅੰਦਰ ਵਾਲੀ ਪਟਾਈ ਆਪਣੀ ਕੰਪਲੀਟ ਹੋ ਗਈ। ਇੱਧਰ ਵੀ ਖੈਰ ਮਿੱਟੀ ਦੇ ਕੈਮਰੇ 'ਚ ਵੀ ਠੀਕ ਸੀਗੀ ਅਤੇ ਇੱਧਰ ਵਾਲੇ ਕਮਰੇ 'ਚ ਮਿੱਟੀ ਗਿੱਲੀ ਤੀ। ਇੱਥੇ ਪਟਾਈ ਥੋੜ੍ਹੀ ਜਿਹੀ ਔਖੀ ਹੋਈ ਹੈ, ਮਿੱਟੀ ਗਿੱਲੀ ਹੋਣ ਕਰਕੇ ਕਹੀ ਨੂੰ ਚਿਪਕੀ ਜਾਂਦੀ ਤੀ। ਅਤੇ ਬਾਈ ਅੱਜ ਆਪਣਾ ਦੇਖਦੇ ਹਾਂ ਸਮਾਨ ਨੋਟ ਕਰਕੇ ਪਰਚੀ ਭੇਜੀ ਹੋਈ ਹੈ ਅਤੇ ਹੋਈ ਤੀ ਆਪਣੀ ਦੁਕਾਨ ਵਾਲਿਆਂ ਨਾਲ ਗੱਲ, ਕਹਿੰਦੇ ਵੀ ਸਮਾਨ ਪਹੁੰਚ ਜੂਗਾ ਘੰਟੇ ਤੱਕ ਤੁਹਾਡੇ ਕੋਲ। ਇੱਥੇ ਤੱਕ ਆਪਣੀ ਹਜੇ ਗੇਮ ਪਹੁੰਚੀ ਹੈ ਬਾਈ। ਅਤੇ ਫਿਰ ਹੁਣ ਖੱਡੇ ਮਾਰਨੇ ਵਾਸਤੇ ਆਪਾਂ ਹਿਲਟੀ ਲਿਆਏ, ਹਿਲਟੀ ਨਾਲ ਖੱਡੇ ਮਾਰੂੰਗੇ ਸਾਰੇ ਜਿੰਨੇ ਵੀ ਖੱਡੇ ਵੱਜਣੇ ਆ। ਕਿੰਨੇ ਖੱਡੇ ਵੱਜਣੇ ਆਪਣੇ? ਇੱਕ, ਦੋ ਅਤੇ ਤਿੰਨ ਖੱਡੇ ਵੱਜਣੇ ਆਪਣੇ ਬਾਈ। ਖੱਡੇ ਮਾਰ ਕੇ ਫਿਰ ਬਾਈ ਲਾਈਨ ਦੀ ਢਾਲ ਬਣਾ ਕੇ ਪਾਉਂਗੇ, ਲਾਈਨ ਦੀ ਸੈਟਿੰਗ ਕਰੂੰਗੇ, ਫਿਰ ਉਹਦੇ ਬਾਅਦ ਬਜਰੀ ਪਾਉਂਗੇ। ਦਿਖਾਉਂਗੇ ਤੁਹਾਨੂੰ ਤੁਹਾਨੂੰ ਪੂਰਾ ਵੀਡੀਓ ਵਿੱਚ, ਬਣੇ ਰਹੋ ਬਾਈ ਵੀਡੀਓ ਦੇ ਨਾਲ। ਇੱਥੇ ਨੂੰ ਬੈਕ ਕਰ ਦੂੰ ਮੈਂ ਤਾਂ ਕਹਿੰਦਾ।
ਆਹੋ ਲਾ, ਆਹੋ ਇੱਥੇ ਹੀ ਲੱਗਿਆ ਤਾਂ ਕਰਨਾ।
ਹਾਂ,
ਉਹ ਪਿਛਲੇ ਪਾਸੇ ਹੁੰਦਾ
ਮੈਂ ਵੀ ਪਿੱਛੇ ਹੋਵਾਂ ਤਾਂ ਕਰਾਵਾਂ।
ਹਾਂ, ਮਾਰ ਆ ਗਿਆ ਪਾਣੀ ਬਣ।
ਉਹ ਬੱਲੇ ਬੱਲੇ, ਚੜ੍ਹ ਗਈ ਗੱਡੀ, ਬੋਲਾਂ ਮੈਂ ਧੱਕਾ।
ਬਸ ਬਸ ਬਸ, ਗਈ ਗਈ।
ਬਸ ਇੱਥੇ ਤਾਰ ਦੇ, ਇੱਥੇ ਅੰਦਰ ਕਰ ਲੈਣਾ ਫਿਰ। ਕਿੱਧਰ ਨੂੰ ਆਏ ਅੰਕਲ ਤੁਸੀਂ?
ਹਾਂ,
ਕਿੱਧਰਲੇ ਪਾਸੇ ਨੂੰ ਆਏ?
ਗੋਲਡੋ ਬਿਲਕੁਲ ਵੈਲੀ ਵਿੱਚ ਹੋ ਕੇ ਪੈਟਰੋਲ ਪੰਪ ਕੋਲ ਨਿਕਲੇ ਬਰੋੜੇ ਰੋਡ।
ਅੱਛਾ ਅੱਛਾ, ਆਹ ਫਿਰ ਇੱਧਰ ਨੂੰ ਮੁੰਡੇ ਥੱਲੇ ਝੁੰਗੇ ਰੋਡ ਨੂੰ ਨਾ ਉਧਰ ਗਿਆ।
ਹਾਂ ਹਾਂ।
ਠੀਕ ਆ। ਸਮਾਨ ਆ ਗਿਆ ਜੀ ਆਪਣਾ ਫਿਨੋਲੈਕਸ, ਫਿਨੋਲੈਕਸ ਦਾ ਹੀ ਲੈ ਕੇ ਆਏ ਨਾ ਸਾਰਾ। ਠੀਕ ਹੈ ਜੀ। ਖੱਡੇ ਵੱਜ ਗਏ ਆਪਣੇ ਤਿੰਨੇ ਖੱਡੇ ਜੀ, ਉਹ ਅੱਗੇ ਵਾਲਾ ਵੀ ਵੱਜ ਗਿਆ। ਇੱਧਰ ਕਮਰੇ 'ਚ ਹਨੇਰਾ ਤਾ, ਤਾਂ ਕਰਕੇ ਆਪਾਂ ਨੇ ਬੱਲਮ ਲਾ ਕੇ ਫਿਰ ਖੱਡਾ ਮਾਰਿਆ, ਹਿਲਟੀ ਨਾਲ ਮਾਰਿਆ ਅਤੇ ਉਹ ਐਂਡ ਵਾਲਾ ਖੱਡਾ ਥੋੜ੍ਹੇ ਛੈਣੀ ਨਾਲ ਮਾਰਿਆ ਅਤੇ ਹਿਲਟੀ ਤਾਰ ਨਹੀਂ ਤੀ ਪਹੁੰਚ ਰਹੀ। ਅਤੇ ਬਾਈ ਹੁਣ ਪੈਪ ਦੀ ਰੱਖ ਕੇ ਦੇਖਦੇ ਹਾਂ ਅਤੇ ਢਾਲ ਢੂਲ। ਪਟਾਈ ਆਪਣੀ ਕੰਪਲੀਟ ਹੋ ਗਈ ਸਾਰੀ ਤਕਰੀਬਨ, ਖੱਡੇ ਵੀ ਵੱਜ ਕੇ ਤਿਆਰ ਹੋ ਗਏ। ਅਤੇ ਬਾਈ ਪਿੱਛੇ ਵਿਹੜੇ 'ਚ ਦੇਖਿਆ ਉਹਨੇ, ਬਾਬੂ ਨੇ ਮਾਰਿਆ ਖੱਡਾ।
ਆਏ ਬਈ ਆ ਜੂਗੀ ਲੱਗਦਾ। ਛੇ ਇੰਚੀ ਲਾਈਨ ਪਾਉਣੀ ਆਪਾਂ ਨੇ, ਛੇ ਇੰਚੀ ਖੱਡਾ ਵੱਜ ਗਿਆ ਆਪਣਾ। ਚਲੋ ਬਾਈ, ਫਿਰ ਰੱਖ ਕੇ ਦੇਖਦੇ ਹਾਂ ਪੈਪ। ਪੈਪ ਦੀ ਸੈਟਿੰਗ ਹੋ ਗਈ ਆਪਣੀ, ਛੇ ਇੰਚੀ ਪੈਪ ਪਾਇਆ ਬਾਈ ਆਪਾਂ ਨੇ ਤੇ ਫੁੱਲ ਬਟਾ ਫੁੱਲ ਢਾਲ ਰੱਖੀ ਪੈਪ ਦੇ ਵਿੱਚ ਜਿੰਨੀ ਹੋਣੀ ਚਾਹੀਦੀ ਹੈ। ਉੱਧਰੋਂ ਬਈ ਆਪਾਂ ਨੇ ਡੀ ਪੀ ਸੀ ਤੋਂ ਚਾਰ ਰਦੇ ਡਾਊਨ ਕਰੇ ਆ ਤੇ ਇੱਥੇ ਗ- ਸੈਂਟਰ ਵਾਲੇ 'ਚ ਹੋ ਗਏ ਪੰਜ ਰਦੇ ਆ ਕੇ, ਤੇ ਆਹ ਲਾਸਟ ਵਾਲੇ ਰਦੇ ਵਿੱਚ ਛੇ ਰਦੇ ਡਾਊਨ ਕਰਤੇ। ਇਸ ਨਾਲ ਬਾਈ ਆਪਣੀ ਢਾਲ ਬਣ ਗਈ ਪੈਪ 'ਚ ਬਾਰਾਂ ਇੰਚ ਦੀ। ਤੇ ਚਾਲੀ ਫੁੱਟ ਪੈਪ ਪੈ ਗਿਆ ਆਪਣਾ ਅੰਦਰ ਅੰਦਰ, ਤੇ ਬਈ ਥੋੜ੍ਹਾ ਜਿਹਾ ਘੱਟ ਗਿਆ ਪੈਪ, ਚਾਰ ਕੁ ਫੁੱਟ ਦਾ ਟੋਟਾ ਲੱਗਣਾ ਬਾਹਰ ਮੇਨ ਹੋਲ ਤੱਕ ਕੱਢਣੇ ਨੂੰ। ਤੇ ਉਹ ਬਾਬੂ ਵੱਢ ਕੇ ਲਾ ਰਿਹਾ। ਸੋਲੂਸ਼ਨ ਲਿਆਇਆ, ਲੈ ਕੇ ਆਵਾਂ P V C solution, P V C। ਇੰਨਾ ਕੁ ਟੋਟਾ ਘੱਟ ਗਿਆ ਇੰਨਾ ਪੈਪ ਦਾ। ਅੰਦਰ ਜਾਵਾਂ ਮੈਂ? ਨਹੀਂ, ਤੂੰ ਜਾ ਅੰਦਰ, ਮੈਂ ਸੱਟ ਮਾਰ ਦੂੰਗਾ ਇੱਧਰ ਤੇ। ਸੋਲੂਸ਼ਨ ਲੈ ਜਾ।
कपड़ा ले लो।
ਮਾਰਾ ਸੱਟ ਬਾਬੂ
हम्म हम्म मारो।
ਜੋੜ। ਓਕੇ ਵੀ ਜੋੜ ਆਪਣਾ ਲੱਗ ਗਿਆ।
ਹੂੰ।
ਇੱਧਰ।